ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦੇ ਬਾਹਰ ਦੱਸ ਦਈਏ ਕੁਝ ਅਜਿਹੇ ਸ਼ਰਾਰਤੀ ਅਨਸਰਾਂ ਤੇ ਪੁਲਿਸ ਨੇ ਨਕੇਲ ਕੱਸੀ ਹੈ, ਜੋ ਕਿ ਅ, ਨਸ਼ਾ ਛੁਡਾਉਣ ਦੀ ਦਵਾਈ ਜਿਹੜੀ ਹੈ ਉਹ ਅੰਦਰੋਂ ਲਿਆ ਕੇ ਤੇ ਬਾਹਰ ਜਿਹੜਾ ਹੈ ਉਹ ਬਲੈਕ ਦੇ ਵਿੱਚ ਵੇਚਦੇ ਸੀ ਤੇ ਪੁਲਿਸ ਨੂੰ ਜਿਹੜੀ ਹੈ ਖੂਫੀਆ ਸੂਚਨਾ ਮਿਲੀ ਸੀ ਤੇ ਉਸ ਦੇ ਆਧਾਰ ਤੇ ਹੀ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਸ਼ਰਾਰਤੀ ਅਨਸਰਾਂ ਨੂੰ ਕਾਬੂ ਕੀਤਾ ਗਿਆ ਤੇ ਐਸਐਚਓ ਦਵਿੰਦਰ ਸਿੰਘ ਨੇ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਅਜਿਹਾ ਇੱਥੇ ਨਸ਼ਾ ਛੁਡਾਉਣ ਦੇ ਲਈ ਜਾਂ ਫਿਰ ਆਪਣੇ ਅ, ਨਸ਼ਾ ਅ, ਛ- ਛੱਡਣ ਦੇ ਲਈ ਇੱਥੇ ਆਉਂਦਾ ਹੈ ਤਾਂ ਉਹ ਸਿੱਧੇ ਜਾ ਕੇ ਦਵਾਈ ਲੈ ਕੇ ਸਿੱਧੇ ਆਪਣੇ ਆਪਣੇ ਘਰਾਂ ਨੂੰ ਜਾਣ, ਨਾ ਕਿ ਇੱਥੇ ਜਿਹੜੀ ਹੈ ਮੰਡੀਆਂ ਬਣਾ ਕੇ ਬੈਠਣ, ਕਿਉਂਕਿ ਇਹ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਕਰਦੇ ਨੇ ਤੇ ਕਿਤੇ ਨਾ ਕਿਤੇ ਸਿਵਲ ਹਸਪਤਾਲ ਦੇ ਵਿੱਚ ਦਿੱਤੀ ਗਈ ਸਹੂਲਤਾਂ ਜਿਹੜੀਆਂ ਨੇ ਉਹ ਵੀ ਅਫੈਕਟ ਹੁੰਦੀਆਂ ਨੇ। ਤੇ ਇੱਕ ਵਾਰ ਗੱਲਬਾਤ ਕਰ ਲੈਂਦੇ ਐਸਐਚਓ ਦਵਿੰਦਰ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਕੀਤੀ ਹੈ ਤੇ ਕੀ ਅਪੀਲ ਉਹਨਾਂ ਨੇ ਲੋਕਾਂ ਨੂੰ ਕੀਤੀ ਹੈ ਤੇ ਇੱਕ ਵਾਰ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਪੁਲਿਸ ਨੇ ਜਿਹੜਾ ਹੈ ਰੰਗੇ ਹੱਥੀਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਕਾਬੂ ਕੀਤਾ ਹੈ।
ਇਹ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਸਮੇਂ-ਸਮੇਂ ਤੇ ਸਿਵਲ ਹਸਪੀਟਲ ਵਿੱਚ ਚੈਕਿੰਗ ਕਰਦੇ ਹਾਂ ਤੇ ਜਿਹੜਿਆਂ ਨੂੰ ਨਸ਼ਾ ਛੁਡਾਊ ਕੇਂਦਰ ਤੋਂ ਨਸ਼ਾ ਛੁਡਾਉਣ ਦੀ ਗੋਲੀ ਲੱਗੀ ਹੋਈ ਹੈ, ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਆਪਣੀ ਗੋਲੀ ਲੈ ਕੇ ਤੇ ਆਪਣੇ ਕੰਮਾਂ ਕਾਰਾਂ ਤੇ ਚੱਲ ਜਾਣ ਤੇ ਇੱਥੇ ਗਰੁੱਪ ਬਣਾ ਕੇ ਇਕੱਠੇ ਨਾ ਹੋਣ। ਜਿਹੜਾ ਵੀ ਇੱਥੇ ਕੋਈ ਵਿਅਕਤੀ ਗਰੁੱਪ ਬਣਾ ਕੇ ਇਕੱਠਾ ਹੋਇਆ ਪਾਇਆ ਗਿਆ ਤੇ ਉਹਦੇ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਦੇਖਿਆ ਜਾਂਦਾ ਹੈ ਕਿ ਪਹਿਲੇ ਨਾਲੋਂ ਕਾਫੀ ਜਿਹੜਾ ਫਰਕ ਪਿਆ ਹੈਗਾ ਜਿਹੜੀ ਪੁਲਿਸ ਦੀ ਦਬਿਸ਼ ਦੇਣ ਨਾਲ, ਕੀ ਇਹ ਰੂਟੀਨ ਵਾਈਜ਼ ਚੱਲਦਾ ਰਹੇਗਾ ਇਸ ਤਰ੍ਹਾਂ?
ਰੈਗੂਲਰ ਹੀ ਇਦਾਂ ਹਰ ਰੋਜ਼ ਅਸੀਂ ਸਵੇਰੇ ਆ ਕੇ ਇੱਥੇ ਚੈਕਿੰਗ ਕਰਦੇ ਰਵਾਂਗੇ ਅਤੇ ਸ਼ਰਾਰਤੀ ਅਨਸਰ ਜਿਹੜੇ ਵੀ ਇੱਥੇ ਸਾਨੂੰ ਮਿਲਣਗੇ, ਉਹਨਾਂ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ। ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦੇ ਬਾਹਰ ਦੱਸ ਦਈਏ ਕੁਝ ਅਜਿਹੇ ਸ਼ਰਾਰਤੀ ਅਨਸਰਾਂ ਤੇ ਪੁਲਿਸ ਨੇ ਨਕੇਲ ਕੱਸੀ ਹੈ, ਜੋ ਕਿ ਅ, ਨਸ਼ਾ ਛੁਡਾਉਣ ਦੀ ਦਵਾਈ ਜਿਹੜੀ ਹੈ ਉਹ ਅੰਦਰੋਂ ਲਿਆ ਕੇ ਤੇ ਬਾਹਰ ਜਿਹੜਾ ਹੈ ਉਹ ਬਲੈਕ ਦੇ ਵਿੱਚ ਵੇਚਦੇ ਸੀ ਤੇ ਪੁਲਿਸ ਨੂੰ ਜਿਹੜੀ ਹੈ ਖੂਫੀਆ ਸੂਚਨਾ ਮਿਲੀ ਸੀ ਤੇ ਉਸ ਦੇ ਆਧਾਰ ਤੇ ਹੀ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਸ਼ਰਾਰਤੀ ਅਨਸਰਾਂ ਨੂੰ ਕਾਬੂ ਕੀਤਾ ਗਿਆ ਤੇ ਐਸਐਚਓ ਦਵਿੰਦਰ ਸਿੰਘ ਨੇ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਅਜਿਹਾ ਇੱਥੇ ਨਸ਼ਾ ਛੁਡਾਉਣ ਦੇ ਲਈ ਜਾਂ ਫਿਰ ਆਪਣੇ ਅ, ਨਸ਼ਾ ਅ, ਛ- ਛੱਡਣ ਦੇ ਲਈ ਇੱਥੇ ਆਉਂਦਾ ਹੈ ਤਾਂ ਉਹ ਸਿੱਧੇ ਜਾ ਕੇ ਦਵਾਈ ਲੈ ਕੇ ਸਿੱਧੇ ਆਪਣੇ ਆਪਣੇ ਘਰਾਂ ਨੂੰ ਜਾਣ, ਨਾ ਕਿ ਇੱਥੇ ਜਿਹੜੀ ਹੈ ਮੰਡੀਆਂ ਬਣਾ ਕੇ ਬੈਠਣ, ਕਿਉਂਕਿ ਇਹ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਕਰਦੇ ਨੇ ਤੇ ਕਿਤੇ ਨਾ ਕਿਤੇ ਸਿਵਲ ਹਸਪਤਾਲ ਦੇ ਵਿੱਚ ਦਿੱਤੀ ਗਈ ਸਹੂਲਤਾਂ ਜਿਹੜੀਆਂ ਨੇ ਉਹ ਵੀ ਅਫੈਕਟ ਹੁੰਦੀਆਂ ਨੇ। ਤੇ ਇੱਕ ਵਾਰ ਗੱਲਬਾਤ ਕਰ ਲੈਂਦੇ ਐਸਐਚਓ ਦਵਿੰਦਰ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਕੀਤੀ ਹੈ ਤੇ ਕੀ ਅਪੀਲ ਉਹਨਾਂ ਨੇ ਲੋਕਾਂ ਨੂੰ ਕੀਤੀ ਹੈ ਤੇ ਇੱਕ ਵਾਰ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਪੁਲਿਸ ਨੇ ਜਿਹੜਾ ਹੈ ਰੰਗੇ ਹੱਥੀਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਕਾਬੂ ਕੀਤਾ ਹੈ।
ਇਹ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਸਮੇਂ-ਸਮੇਂ ਤੇ ਸਿਵਲ ਹਸਪੀਟਲ ਵਿੱਚ ਚੈਕਿੰਗ ਕਰਦੇ ਹਾਂ ਤੇ ਜਿਹੜਿਆਂ ਨੂੰ ਨਸ਼ਾ ਛੁਡਾਊ ਕੇਂਦਰ ਤੋਂ ਨਸ਼ਾ ਛੁਡਾਉਣ ਦੀ ਗੋਲੀ ਲੱਗੀ ਹੋਈ ਹੈ, ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ, ਆਪਣੀ ਗੋਲੀ ਲੈ ਕੇ ਤੇ ਆਪਣੇ ਕੰਮਾਂ ਕਾਰਾਂ ਤੇ ਚੱਲ ਜਾਣ ਤੇ ਇੱਥੇ ਗਰੁੱਪ ਬਣਾ ਕੇ ਇਕੱਠੇ ਨਾ ਹੋਣ। ਜਿਹੜਾ ਵੀ ਇੱਥੇ ਕੋਈ ਵਿਅਕਤੀ ਗਰੁੱਪ ਬਣਾ ਕੇ ਇਕੱਠਾ ਹੋਇਆ ਪਾਇਆ ਗਿਆ ਤੇ ਉਹਦੇ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਦੇਖਿਆ ਜਾਂਦਾ ਹੈ ਕਿ ਪਹਿਲੇ ਨਾਲੋਂ ਕਾਫੀ ਜਿਹੜਾ ਫਰਕ ਪਿਆ ਹੈਗਾ ਜਿਹੜੀ ਪੁਲਿਸ ਦੀ ਦਬਿਸ਼ ਦੇਣ ਨਾਲ, ਕੀ ਇਹ ਰੂਟੀਨ ਵਾਈਜ਼ ਚੱਲਦਾ ਰਹੇਗਾ ਇਸ ਤਰ੍ਹਾਂ?
ਰੈਗੂਲਰ ਹੀ ਇਦਾਂ ਹਰ ਰੋਜ਼ ਅਸੀਂ ਸਵੇਰੇ ਆ ਕੇ ਇੱਥੇ ਚੈਕਿੰਗ ਕਰਦੇ ਰਵਾਂਗੇ ਅਤੇ ਸ਼ਰਾਰਤੀ ਅਨਸਰ ਜਿਹੜੇ ਵੀ ਇੱਥੇ ਸਾਨੂੰ ਮਿਲਣਗੇ, ਉਹਨਾਂ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।